ਤੇਰਾ ਨਹੀਂ ਆ, ਨਹੀਂ, ਇਹਨਾਂ ਦੀ ਉੱਚੀ ਆ, ਮੇਰੀ ਥੱਲੇ ਆ।
ਇਹਦੀ ਥੱਲੇ ਆ।
ਤੇਰੀ ਐਕਟਿਵਾ ਜਿਹੜੀ।
ਮੇਰੀ ਐਕਟਿਵਾ ਦੇ ਅੱਗੇ ਬਾਈਕ ਆ, ਉਹ ਥੱਲੇ ਹੋਈ ਸੀ ਨਾ ਏਦਾਂ, ਉਹਦੇ ਪੈ ਗਿਆ।
ਤੂੰ ਅੱਜ ਬਾਈਕ ਦੂਜੀ ਲੈ ਕੇ ਆਇਆ?
ਆ ਲੋ, ਆ ਲੋ।
ਉਹ ਤੇਰੀ,
ਆ ਕੀ ਹੋ ਗਿਆ? ਉਹ ਅੰਦਰ ਆਇਆ ਨਾ ਪਾਣੀ।
ਉਹ ਤੇਰੀ, ਉਹ ਸਾਲਾ ਬੂਟ ਗਿੱਲੇ ਹੋ ਗਿਆ।
ਗੱਡੀ 'ਚ ਵੱਜੇ ਮਾੜਾ। ਚਲਾ ਗਿਆ ਦੁਕਾਨ, ਚਲਾ ਗਿਆ, ਚਲ ਗਿਆ ਦੁਕਾਨ 'ਚ, ਚਲ ਗਿਆ।
ਇਹਦੀ ਡਿੱਕੀ ਖੋਲ ਦੇ।
ਉਹ ਆ ਕੀ ਕਰਤਾ?
ਭਾਈ, ਇਹ ਤਾਂ ਚਪੇੜਾਂ ਖਾਣ ਵਾਲੇ ਕੰਮ ਕਰਦੇ, ਗਲਤ ਕੰਮ ਕਰਦੇ ਪਏ
ਗਲਤ ਕੰਮ ਕੀਤਾ ਇਹਨੇ ਬੰਦੇ ਨੇ। ਜੇ ਕੋਈ ਹੋਰ ਹੋਵੇ ਨਾ, ਮੈਂ ਕਹਿੰਦਾ ਉਹ ਡਿੱਕੀ ਖੋਲ ਦੇ, ਅੰਦਰ ਹੀ ਪਾਣੀ ਚੱਲ ਜਾਵੇ।
ਅੰਕਿਤ ਹੁੰਦਾ ਨਾ ਭੈਣ।
ਚੱਲ ਗਿਆ।
ਚਲ ਗਿਆ, ਉਹਦੇ ਅੰਦਰ ਚਲ ਗਿਆ ਪਾਣੀ। ਜੋਨੀ ਭਾਈ, ਉਹਨੇ ਬੀਬੀ ਬਿੜਾਈ ਮੁੜ ਗਿਆ, ਕਹਿੰਦਾ ਅੱਗੇ ਗੋਸ਼ੇ ਖੜੇ ਆ।
ਨਹੀਂ, ਚੱਲ ਜੇ, ਚੱਲ ਜੇ, ਖੋਲ ਦੇਵੇ ਬੰਦਾ।
ਭਰਾਵਾ ਨੇ ਐਕਟਿਵਾ ਹੀ ਸੁੱਟ ਦਿੱਤੀ ਹੋਲੀ।
ਉਹ ਮੋਟਰਸਾਈਕਲ ਡੁੱਬ ਗਏ ਯਾਰ, ਉਹ ਦੋਨੇ ਹੀ ਡੁੱਬ ਗਏ, ਦਿਖਦੇ ਵੀ ਨਹੀਂ ਪਏ।
ਨਹੀਂ, ਖੋਲ ਦੇਣੀ ਸੀ ਡਿੱਕੀ, ਖੋਲ ਦੇਣੀ ਸੀ, ਰੋਕ ਦਿੰਦੇ।
ਬੁਘਿਆਣਾ।
ਤੇਰਾ ਨਹੀਂ ਆ, ਨਹੀਂ, ਇਹਨਾਂ ਦੀ ਉੱਚੀ ਆ, ਮੇਰੀ ਥੱਲੇ ਆ।
ਇਹਦੀ ਥੱਲੇ ਆ।
ਤੇਰੀ ਐਕਟਿਵਾ ਜਿਹੜੀ।
ਮੇਰੀ ਐਕਟਿਵਾ ਦੇ ਅੱਗੇ ਬਾਈਕ ਆ, ਉਹ ਥੱਲੇ ਹੋਈ ਸੀ ਨਾ ਏਦਾਂ, ਉਹਦੇ ਪੈ ਗਿਆ।
ਤੂੰ ਅੱਜ ਬਾਈਕ ਦੂਜੀ ਲੈ ਕੇ ਆਇਆ?
ਜਲੰਧਰ ਦਾ ਹਾਲਾਤ, ਕੁਛ ਮਿੰਟ ਘੰਟੇ ਬਾਰਿਸ਼ ਹੁੰਦੀ ਹੈ ਤੇ ਉਸ ਤੋਂ ਬਾਅਦ ਤੁਹਾਨੂੰ ਜਲੰਧਰ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸੜਕਾਂ ਨਹੀਂ ਨਜ਼ਰ ਆਉਣਗੀਆਂ। ਇਸ ਵਾਰ ਪਾਣੀ ਨਜ਼ਰ ਆ ਰਿਹਾ। ਤੁਸੀਂ ਦੇਖੋ, 2-2 3-3 ਫੁੱਟ ਕਿਹੜਾ ਪਾਣੀ ਹੈ ਉਹ ਸ਼ਹਿਰਾਂ ਦੇ ਵਿੱਚ ਹੋ ਚੁੱਕਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ। ਲੋਕਾਂ ਨੂੰ, ਜੋ ਲੋਕਾਂ ਦੇ ਟੂ ਵੀਲਰ ਹੈ, ਉਹ ਤੁਸੀਂ ਦੇਖ ਰਹੇ ਹੋ ਪਾਣੀ ਦੇ ਵਿੱਚ ਬੰਦ ਹੋ ਜਾਂਦੇ ਪਏ ਨੇ। ਲੋਕਾਂ ਦੇ ਕੰਮਕਾਰ ਕਿਹੜੇ ਆ ਠੱਪ ਹੋ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਲੋਕਾਂ ਨੂੰ ਕਿਹੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਨੂੰ ਤਸਵੀਰਾਂ ਜਲੰਧਰ ਦੀਆਂ ਦਿਖਾ ਰਹੇ ਹਾਂ। ਜਲੰਧਰ ਦੇ ਵਿੱਚ ਤੁਸੀਂ ਦੇਖੋ, ਸ਼ਹਿਰ ਦੇ ਵਿੱਚ ਸੜਕਾਂ ਨਹੀਂ ਨਜ਼ਰ ਆਉਣਗੀਆਂ ਨਾ, ਦੁਕਾਨਾਂ ਦੇ ਬਾਹਰ ਜੋ ਥੜੇ ਆ ਉਹ ਵੀ ਪਾਣੀ ਦੇ ਨਾਲ ਡੁੱਬ ਚੁੱਕੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ 'ਚ ਕੁਝ ਮਿੰਟ ਬਾਰਿਸ਼ ਹੁੰਦੀ ਹੈ, ਬਾਰਿਸ਼ ਹੋਣ ਤੋਂ ਬਾਅਦ ਇੱਕੋ ਦਮ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਅਲੱਗ-ਅਲੱਗ ਏਰੀਏ ਦੀ ਦਿਖਾ ਰਿਹਾ। ਤੁਸੀਂ ਦੇਖੋ ਕਿੰਨੇ ਕਿੰਨੇ ਫੁੱਟ ਕਿਹੜਾ ਪਾਣੀ ਹੈ ਉਹ ਭਰ ਚੁੱਕਾ।
ਤੁਸੀਂ ਦੇਖੋ ਲੋਕ ਕਿੰਨੇ ਪਰੇਸ਼ਾਨ ਹੋ ਰਹੇ ਨੇ। ਲੋਕਾਂ ਨੂੰ ਸ਼ਹਿਰ ਦੇ ਜਲੰਧਰ ਦੇ ਵਿੱਚ ਬਾਰਿਸ਼ ਹੁੰਦੀ ਹੈ, ਹਰ ਪਾਸੇ ਪਾਣੀ ਨਜ਼ਰ ਆ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਇਸ ਟਾਈਮ ਅਸੀਂ ਇਸ ਜੋ ਏਰੀਆ ਦਿਖਾ ਰਹੇ ਹਾਂ, ਫਗਵਾੜਾ ਗੇਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਕੂਲ ਦੇ ਬੱਚੇ ਜੋ ਹੈ ਪਾਣੀ ਦੇ ਵਿੱਚੋਂ ਪੈਦਲ ਲੰਘ ਰਹੇ ਨੇ ਤੇ ਉਹਨਾਂ ਦੇ ਕੱਪੜੇ ਵੀ ਜਾਂ ਜੋ ਹੈ ਬਸਤਿਆਂ ਦੇ ਵਿੱਚ ਕਿਤਾਬਾਂ ਉਹ ਵੀ ਗਿੱਲੀਆਂ ਹੋ ਰਹੀਆਂ। ਇਹ ਤਸਵੀਰਾਂ ਤੁਹਾਨੂੰ ਫਗਵਾੜਾ ਗੇਟ ਦੀਆਂ ਦਿਖਾ ਰਹੇ ਹਾਂ। ਹੋਰ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ ਤਸਵੀਰਾਂ ਜਲੰਧਰ ਦੀਆਂ।
ਪਾਣੀ ਪਾਣੀ ਸੜਕਾਂ ਬਣਾਉਂਦੇ ਨਹੀਂ, ਪੈਸੇ ਖਾਏ ਦੇ ਆ।
ਤੇ ਜਾਣਾ ਵੀ ਤੁਹਾਨੂੰ ਬੇੜੀ ਦਾ ਇਸਤੇਮਾਲ ਕਰਨਾ ਪੈਣਾ। ਪਾਣੀ ਦੇਖੋ ਕਿੰਨਾ, 2-2 3-3 ਫੁੱਟ ਜਿਹੜਾ ਪਾਣੀ ਹੈ, ਕਾਫੀ ਦਾ ਵੱਧ ਚੁੱਕਾ ਹੋਇਆ ਵੇ। ਤੁਹਾਨੂੰ ਵੱਡੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਸਾਡੇ ਨਹੀਂ ਆ ਰਹੇ।
ਇੱਧਰੋਂ ਆ ਯਾਰ। ਤੁਹਾਨੂੰ ਹੁਣ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੇ ਸੈਂਟਰ ਟਾਊਨ ਦੀਆਂ, ਕਿੱਥੇ ਪਾਣੀ ਦੇ ਨਾਲ ਸ਼ਹਿਰ ਕਿਹੜਾ ਪੂਰਾ ਪਾਣੀ ਦੇ ਨਾਲ ਡੁੱਬ ਚੁੱਕਾ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਦੁਕਾਨਦਾਰਾਂ ਨੂੰ ਕਿਹੜਾ ਕੰਮਕਾਰ ਕਿਹੜੇ ਆ ਉਹ ਠੱਪ ਹੋ ਚੁੱਕੇ ਨੇ। ਜੋ ਕੁਝ ਘੰਟੇ ਬਾਰਿਸ਼ ਹੋਣ ਤੋਂ ਬਾਅਦ ਤੁਸੀਂ ਦੇਖੋ ਹਾਲਾਤ ਜਲੰਧਰ ਦੇ, ਤੁਹਾਨੂੰ ਹਾਲਾਤ ਦਿਖਾ ਰਿਹਾ। ਵੱਡੇ ਵੱਡੇ ਵਾਅਦੇ ਨਗਰ ਨਿਗਮ ਦੇ ਅਫਸਰਾਂ ਵੱਲੋਂ ਕੀਤੇ ਗਏ ਨੇ, ਇਹ ਵਾਅਦੇ ਸਿਰਫ ਗੱਲਾਂ ਨੂੰ ਹੀ ਰਹਿ ਗਏ ਨੇ ਤੇ ਪੋਲ ਉਹਨਾਂ ਦੇ ਵਾਅਦਿਆਂ ਦੀ ਪੋਲ ਖੁੱਲਦੀ ਨਜ਼ਰ ਆਈ ਹੈ। ਤਸਵੀਰਾਂ ਸੈਂਟਰ ਟਾਊਨ ਦੀਆਂ ਤੁਸੀਂ ਦੇਖੋ, ਲੋਕਾਂ ਦੀ ਦੁਕਾਨਾਂ ਦੇ ਉੱਤੇ ਕਿਹੜਾ ਪਾਣੀ ਜਾ ਚੁੱਕਾ, 3-3 4-4 ਫੁੱਟ ਕਿਹੜਾ ਪਾਣੀ ਹੈ ਉਹ ਤੁਸੀਂ ਦੇਖ ਰਹੇ ਹੋ ਤਸਵੀਰਾਂ। ਅੱਜ ਜਲੰਧਰ ਦੀਆਂ ਸੜਕਾਂ ਨਹੀਂ ਨਜ਼ਰ ਆਉਣਗੀਆਂ, ਜਲੰਧਰ ਦੇ ਵਿੱਚ ਜੋ ਹੈ ਪਾਣੀ ਨਜ਼ਰ ਆਏਗਾ। ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕਈਆਂ ਦੇ ਵਾਹੀਕਲ ਰੁਕ ਚੁੱਕੇ ਨੇ, ਕਈਆਂ ਦੇ ਬਾਈਕਾਂ ਗੱਡੀਆਂ ਕਿਹੜੀਆਂ ਰੁਕ ਚੁੱਕੀਆਂ ਹੋਈਆਂ। ਤਸਵੀਰਾਂ ਤੁਹਾਨੂੰ ਗੱਡੀ ਬਾਹਰ ਕੱਢ ਲਓ। ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਹੁਣ ਵਾਹੀਕਲ ਨਹੀਂ ਤੇ ਹੁਣ ਲੋਕ ਰੇੜੇ ਦਾ ਇਸਤੇਮਾਲ ਕਰਦੇ ਪਏ ਨੇ। ਤੁਸੀਂ ਦੇਖੋ ਰੇੜੇ ਦੇ ਧੱਕੇ ਲਗਾ ਕੇ ਲੋਕਾਂ ਨੂੰ ਆਪਣੇ ਰਾਹ ਦੇ ਵਿੱਚ ਪਹੁੰਚਾਇਆ ਜਾ ਰਿਹਾ। ਕਈਆਂ ਦੀਆਂ ਗੱਡੀਆਂ ਡੁੱਬ ਚੁੱਕੀਆਂ ਤੇ ਕਈਆਂ ਦੇ ਟੂ ਵੀਲਰ ਵਾਹੀਕਲ ਕਿਹੜੇ ਆ ਡੁੱਬ ਚੁੱਕੇ ਨੇ। 4-4 ਫੁੱਟ ਕਿਹੜਾ ਚਾਰ ਚਾਰ ਥੜੀਆਂ ਦੁਕਾਨਾਂ ਦੀਆਂ ਬਣੀਆਂ ਉਹ ਵੀ ਪਾਣੀ ਦੇ ਵਿੱਚ ਡੁੱਬ ਚੁੱਕੀਆਂ। ਉੱਥੇ ਤੁਸੀਂ ਦੇਖੋ ਸਾਈਕਲ ਦੇ ਉੱਤੇ ਆ ਰਹੇ ਨੇ ਤੇ ਅੱਧੇ ਤੋਂ ਜ਼ਿਆਦਾ ਉਹਨਾਂ ਦੇ ਕਿਹੜਾ ਪਾਣੀ ਆ ਉਹ ਸ਼ਹਿ ਉਹਨਾਂ ਦੀ ਲੱਤਾਂ ਤੋਂ ਤੁਸੀਂ ਦੇਖ ਰਹੇ ਹੋ। ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਨਗਰ ਨਿਗਮ ਵੱਡੇ ਵੱਡੇ ਵਾਅਦੇ ਕਰ ਰਹੀ ਹੈ, ਲੋਕ ਗੁਬਾਰੇ ਚਲਾ ਜੋ ਹੈ ਪਾਣੀ ਦੇ ਵਿੱਚ ਆਪਣੇ ਕਿਸ਼ਤੀਆਂ ਬਣਾ ਕੇ ਜੋ ਤੈਰਦੇ ਪਏ ਨੇ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ।
ਜਲੰਧਰ ਹੁਣ ਸੜਕਾਂ ਤੇ ਨਜ਼ਰ ਆ ਰਿਹਾ ਪਾਣੀ। ਤੁਸੀਂ ਦੇਖ ਰਹੇ ਹੋ, ਕੁਝ ਘੰਟੇ ਪਾਣੀ ਬਾਰਿਸ਼ ਹੁੰਦੀ ਹੈ, ਕੁਝ ਮਿੰਟ ਹੀ ਲਾ ਲਓ ਬਾਰਿਸ਼ ਹੁੰਦੀ ਹੈ, ਸੜਕਾਂ ਤੇ ਜੋ ਗੱਡੀਆਂ ਖੜੀਆਂ, ਅੱਧੇ ਨਾਲੋਂ ਸੜਕ ਗੱਡੀਆਂ ਕਿਹੜੀਆਂ ਡੁੱਬ ਚੁੱਕੀਆਂ, ਕਿਹੜੀਆਂ ਟੂ ਵੀਲਰ ਵਾਹੀਕਲ ਹੈ ਉਹ ਤੇ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਅਲੱਗ-ਅਲੱਗ ਏਰੀਏ ਦੀਆਂ। ਅਸੀਂ ਇਸ ਟਾਈਮ ਖੜੇ ਹਾਂ ਜਲੰਧਰ ਦੇ ਸੈਂਟਰ ਟਾਊਨ ਏਰੀਏ ਦੇ ਵਿੱਚ, ਕਿੱਥੇ ਪੂਰੀ ਤਰ੍ਹਾਂ ਪਾਣੀ ਦੇ ਨਾਲ ਸ਼ਹਿਰ ਭਰ ਚੁੱਕਾ ਹੈ। ਦੁਕਾਨਾਂ ਕਿਹੜੀਆਂ ਜੋ ਹੈ ਥੜੀਆਂ ਉਹਨਾਂ ਦੀਆਂ ਚਾਰ ਚਾਰ ਥੜੀਆਂ ਉਹ ਵੀ ਪਾਣੀ ਦੇ ਵਿੱਚ ਡੁੱਬ ਚੁੱਕੀਆਂ, ਕਈਆਂ ਦੇ ਘਰਾਂ ਦੇ ਅੰਦਰ ਪਾਣੀ ਜਾ ਚੁੱਕਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ।
ਬੜੇ ਵੱਡੇ ਵੱਡੇ ਵਾਅਦੇ ਤੇ ਕੀਤੇ ਜਾ ਰਹੇ ਨੇ, ਪਰ ਕੁਝ ਵੀ ਇੱਥੇ ਦੇ ਨਿਕਲਦਾ। ਤੁਸੀਂ ਦੇਖ ਲਓ, ਕੁਛ ਹੀ ਟਾਈਮ ਦੀ ਬਾਰਿਸ਼ ਦੇ ਨਾਲ ਵੱਡੇ ਤਸਵੀਰਾਂ ਸਾਂਝੇ ਕਰ ਰਹੇ, ਤੁਸੀਂ ਦੇਖ ਜਾਮ ਵੀ ਜਿਹੜਾ ਕਾਫੀ ਲੱਗ ਚੁੱਕਾ ਹੈ।
ਫਿਰ ਦੁਬਾਰਾ ਤੋਂ ਅਪਡੇਟ ਹੁੰਨੇ ਆ, ਫਿਰ ਦੁਬਾਰਾ ਤੋਂ ਅਪਡੇਟ।
ਹੋਰ ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗੇ। ਹੁਣ ਜੁੜੇ ਰਹਿਣ ਤੁਹਾਡਾ ਬਹੁਤ ਕਰੋ। ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਰੂਬਰੂ ਹੋਣ ਲਈ ਧੰਨਵਾਦ ਜੀ।
ਹੋਰ ਵੀ ਤਸਵੀਰਾਂ ਦਿਖਾਉਂਦੇ ਹਾਂ ਜਲੰਧਰ ਦੀ। ਜਲੰਧਰ ਦੀਆਂ ਅਸੀਂ ਕੁਝ ਤਸਵੀਰਾਂ ਦਿਖਾਉਂਦੇ ਆ। ਵੱਡੇ ਵੱਡੇ ਨਗਰ ਨਿਗਮ ਦੇ ਵਾਅਦੇ ਜ਼ਰੂਰ ਅਫਸਰਾਂ ਨੇ ਕੀਤੇ ਨੇ, ਉਹ ਵਾਅਦੇ ਤੁਹਾਨੂੰ ਹੁਣ ਜਲੰਧਰ ਦੇ ਵਿੱਚ ਦਿਖਾਉਂਦੇ ਆ। ਤਸਵੀਰਾਂ ਇਸ ਟਾਈਮ ਖੜੇ ਆ ਅਸੀਂ ਸੈਂਟਰ ਟਾਊਨ ਦੇ ਬਾਹਰ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਲੋਕ ਕਿਹੜੇ ਆ, ਪਾਣੀ ਆ। ਅੱਜ ਜਲੰਧਰ ਪੂਰਾ ਸੜਕਾਂ ਨਜ਼ਰ ਨਹੀਂ ਆਣਗੀਆਂ ਤੇ ਜਲੰਧਰ ਦੇ ਵਿੱਚ ਅੱਜ ਪੂਰਾ ਪਾਣੀ ਨਜ਼ਰ ਆਏਗਾ। ਦੂਰ ਦੂਰ ਤੱਕ ਦੇਖੋ, ਜੋ ਗੱਡੀਆਂ ਦੁਕਾਨਦਾਰਾਂ ਨੇ ਆਪਣੀ ਦੁਕਾਨਾਂ ਦੇ ਬਾਹਰ ਲਗਾਈਆਂ, ਅੱਧੇ ਨਾਲੋਂ ਜਗ੍ਹਾ ਕਿਹੜੀ ਆ ਉਹ ਗੱਡੀਆਂ ਪਾਣੀ ਦੇ ਨਾਲ ਭਰ ਚੁੱਕੀਆਂ। ਤੁਸੀਂ ਦੇਖ ਰਹੇ ਹੋ ਇੱਕ ਬੱਚਾ ਕਿਹੜਾ ਉਹ ਸਾਈਕਲ ਤੇ ਆ ਰਿਹਾ, ਅੱਧੇ ਨਾਲੋਂ ਉਸ ਬੱਚੇ ਦੀ ਜੋ ਹੈ ਅੱਧਾ ਕਿਹੜਾ ਪਾਣੀ ਦੇ ਨਾਲ ਭਰ ਚੁੱਕਾ ਹੋਇਆ। ਤਸਵੀਰਾਂ
ਚਲੋ ਯਾਰ ਅੰਦਰ ਚਲੋ, ਚਲੋ ਚੱਲ ਜੋਨੀ।
ਅੱਜ ਮੋਟਰਸਾਈਕਲ ਮੈਂ ਰੱਖ ਲਓ।
ਨਹੀਂ ਨਹੀਂ, ਮੋਟਰਸਾਈਕਲ ਤੇ ਨਾ ਕਰੋ।
ਭਾਈ ਚੱਪਲ ਲੈ ਦੋ।
ਚੱਪਲ ਆ ਤਾਂ ਗਈ ਹੈ।
ਫੇਰ ਅੱਗੇ ਭੇਜ ਦਿੱਤੀ ਇਹਨਾਂ ਨੇ,
ਕੈਚ ਨਹੀਂ ਕਰ ਰਹੀ।
ਫੇਰ ਅੱਗੇ ਭੇਜ ਦਿੱਤੀ ਹੈ।
ਚਲੋ
ਭਾਈ ਨੇ ਜ਼ਰੂਰੀ ਗੱਲ ਕਰਨੀ ਸਾਰੀ ਜਣੇ ਅੰਦਰ।
ਉਹ ਆਇਆ ਜੋਤੀ।
ਆਹੋ, ਇਹਨਾਂ ਨੇ ਇੱਥੇ ਥੜੀ ਤੇ ਰੱਖ ਦਿੱਤੀ ਹੈ।
ਆ ਲੈ।
ਆ ਲੋ, ਆ ਲੋ ਗਿਆ।
ਉਹ ਤੇਰੀ
ਉਹ ਆ ਕੀ ਹੋ ਗਿਆ? ਉਹ ਅੰਦਰ ਆਇਆ ਨਾ ਪਾਣੀ।
ਉਹ ਲੈ, ਉਹ ਤੇਰੀ, ਉਹ ਸਾਲਾ ਬੂਟ ਕਿੱਲੇ ਹੋ ਗਿਆ।
ਗੱਡੀ 'ਚ ਵੱਜੇ ਮਾੜਾ।
ਚਲਾ ਗਿਆ ਦੁਕਾਨ ਤੇ, ਚਲਾ ਗਿਆ, ਚਲ ਗਿਆ ਦੁਕਾਨ ਤੇ, ਚਲ
ਇਹਦੀ ਡਿੱਕੀ ਖੋਲ ਦੇ।
ਉਹ ਆ ਕੀ ਕਰਤਾ
ਭਾਈ? ਇਹ ਤਾਂ ਚਪੇੜਾਂ ਖਾਣ ਵਾਲੇ ਕੰਮ ਕਰਦੇ, ਗਲਤ ਕੰਮ ਕਰਦੇ ਪਏ ਇਹ।
ਗਲਤ ਕੰਮ ਕੀਤਾ ਇਹਨੇ ਬੰਦੇ ਨੇ। ਜੇ ਕੋਈ ਹੋਰ ਹੋਵੇ ਨਾ, ਮੈਂ ਕਹਿੰਦਾ ਉਹ ਡਿੱਕੀ ਖੋਲ ਦੇ, ਅੰਦਰ ਹੀ ਪਾਣੀ ਚੱਲ ਜਾਵੇ।
ਅੰਕਿਤ ਹੁੰਦਾ ਨਾ ਭੈਣ।
ਚੱਲ ਗਿਆ।
ਚਲ ਗਿਆ, ਉਹਦੇ ਅੰਦਰ ਚਲ ਗਿਆ ਪਾਣੀ। ਜੋਨੀ ਭਾਈ, ਉਹਨੇ ਬੀਬੀ ਬਿੜਾਈ ਮੁੜ ਗਿਆ, ਕਹਿੰਦਾ ਅੱਗੇ ਗੋਸ਼ੇ ਖੜੇ ਆ।
ਨਹੀਂ, ਚੱਲ ਜੇ, ਚੱਲ ਜੇ, ਖੋਲ ਦੇਵੇ ਬੰਦਾ।
ਭਰਾਵਾ, ਉਹਨੇ ਐਕਟਿਵਾ ਹੀ ਸੁੱਟ ਦਿੱਤੀ ਹੋਲੀ।
ਉਹ ਮੋਟਰਸਾਈਕਲ ਡੁੱਬ ਗਏ ਯਾਰ, ਉਹ ਦੋਨੇ ਹੀ ਡੁੱਬ ਗਏ, ਦਿਖਦੇ ਵੀ ਨਹੀਂ ਪਏ।
ਨਹੀਂ, ਖੋਲ ਦੇਣੀ ਸੀ ਡਿੱਕੀ, ਖੋਲ ਦੇਣੀ ਸੀ, ਰੋਕ ਦਿੰਦੇ। ਚਲੋ ਯਾਰ, ਅੰਦਰ ਚਲੋ, ਚਲੋ ਚੱਲ ਜੋਨੀ।
ਅੱਜ ਮੋਟਰਸਾਈਕਲ ਪੈਰ ਰੱਖ ਲਓ।
ਨਹੀਂ, ਮੋਟਰਸਾਈਕਲ ਤੇ ਚਲੋ।
ਚੱਪਲ ਆ ਤਾਂ ਗਈ ਹੈ।
ਫੇਰ ਅੱਗੇ ਭੇਜ ਦਿੱਤੀ ਇਹਨਾਂ ਨੇ, ਫੇਰ ਅੱਗੇ ਭੇਜ ਦਿੱਤੀ ਹੈ।
ਚਲੋ।
ਜ਼ਰੂਰੀ ਗੱਲ ਕਰਨੀ ਸਾਰੇ ਜਣੇ ਅੰਦਰ।
ਉਹ ਆਇਆ ਜੋਨੀ।
ਆਹੋ, ਇਹਨਾਂ ਨੇ ਇੱਥੇ ਥੜੀ ਤੇ ਰੱਖ ਦਿੱਤੀ ਹੈ।
ਆ ਲੋ, ਆ ਲੋ।
ਉਹ ਤੇਰੀ।
ਉਹ ਆ ਕੀ ਹੋ ਗਿਆ? ਉਹ ਅੰਦਰ ਆਇਆ ਨਾ ਪਾਣੀ।
ਉਹ ਸਾਲਾ ਬੂਟ ਕਿੱਲੇ ਹੋ ਗਿਆ?
ਗੱਡੀ 'ਚ ਵੱਜੇ ਮਾੜਾ ਜਿਹਾ। ਚਲਾ ਗਿਆ, ਦੁਕਾਨ ਚਲਾ ਗਿਆ, ਚਲ ਗਿਆ ਦੁਕਾਨ 'ਚ ਚਲ ਗਿਆ।
ਇਹਦੀ ਡਿੱਕੀ ਖੋਲ ਦੇ।
ਉਹ ਆ ਕੀ ਕਰਤਾ
ਭਾਈ? ਇਹ ਤਾਂ ਚਪੇੜਾਂ ਖਾਣ ਵਾਲੇ ਕੰਮ ਕਰਦੇ, ਗਲਤ ਕੰਮ ਕਰਦੇ ਪਏ ਇਹ।
ਗਲਤ ਕੰਮ ਕੀਤਾ ਇਹਨੇ ਬੰਦੇ ਨੇ। ਜੇ ਕੋਈ ਹੋਰ ਹੋਵੇ ਨਾ, ਮੈਂ ਕਹਿੰਦਾ ਉਹ ਡਿੱਕੀ ਖੋਲ ਦੇ, ਅੰਦਰ ਹੀ ਪਾਣੀ ਚੱਲ ਜਾਵੇ।
ਅੰਕਿਤ ਹੁੰਦਾ ਨਾ ਭੈਣ।
ਚੱਲ ਗਿਆ।
ਚਲ ਗਿਆ, ਉਹਦੇ ਅੰਦਰ ਚਲ ਗਿਆ ਪਾਣੀ। ਜੋਨੀ ਭਾਈ, ਉਹਨੇ ਬੀਬੀ ਬਿੜਾਈ ਮੁੜ ਗਿਆ, ਕਹਿੰਦਾ ਅੱਗੇ ਗੋਸ਼ੇ ਖੜੇ ਆ।
ਨਹੀਂ, ਚੱਲ ਜੇ, ਚੱਲ ਜੇ, ਖੋਲ ਦੇਵੇ ਬੰਦਾ।
ਭਰਾਵਾ, ਉਹਨੇ ਐਕਟਿਵਾ ਹੀ ਸੁੱਟ ਦਿੱਤੀ ਹੋਲੀ।
ਉਹ ਮੋਟਰਸਾਈਕਲ ਡੁੱਬ ਗਏ ਯਾਰ।
ਉਹ ਦੋਨੇ ਹੀ ਡੁੱਬ ਗਏ, ਦਿਖਦੇ ਵੀ ਨਹੀਂ ਪਏ।
ਨਹੀਂ, ਖੋਲ ਦੇਣੀ ਸੀ ਡਿੱਕੀ, ਖੋਲ ਦੇਣੀ ਸੀ, ਰੋਕ ਦਿੰਦੇ।